ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਸ਼ਹਿਰ ਧਾਰੀਵਾਲ ਦੀ ਸਮੱਸਿਆਵਾਂ ਦੀ। ਬੱਸ ਸਟੈਂਡ ਧਾਰੀਵਾਲ ਦੇ ਵਿੱਚ ਨਗਰ ਕੌਂਸਲ ਧਾਰੀਵਾਲ ਵੱਲੋਂ ਯਾਤਰੀਆਂ ਤੇ ਆਮ ਸ਼ਹਿਰੀਆਂ ਦੀ ਸਹੂਲਤ ਲਈ ਬਣਾਇਆ ਗਿਆ ਪਬਲਿਕ ਟਾਇਲਟ ਬੰਦ ਹੋ ਚੁੱਕਿਆ ਹੈ, ਜਿਸ ਨੂੰ ਇੱਕ ਤਾਲਾ ਲੱਗਾ ਨਜ਼ਰ ਆ ਰਿਹਾ ਹੈ। ਇਸ ਦੇ ਬਾਹਰ ਗੰਦਗੀ ਦੇ ਵੱਡੇ ਢੇਰ ਹਨ ਔਰ ਇੱਥੋਂ ਤੱਕ ਕਿ ਇਸ ਦੇ ਰਸਤੇ ਦੇ ਬਾਹਰ ਇੱਕ ਫਰੂਟ ਵਾਲੀ ਰੇਹੜੀ ਵੀ ਲੱਗ ਚੁੱਕੀ ਹੈ। ਸਾਈਡ ਤੇ ਲੱਗਾ ਫਲੈਕਸ ਬੋਰਡ ਤਾਂ ਇਸ ਦੇ ਰਸਤੇ ਨੂੰ ਬਿਲਕੁਲ ਹੀ ਬੰਦ ਕਰ ਰਿਹਾ ਹੈ। ਸ਼ਹਿਰ ਧਾਰੀਵਾਲ ਕਈ ਸਮੱਸਿਆਵਾਂ ਦੇ ਨਾਲ ਘਿਰ ਚੁੱਕਿਆ ਹੈ। ਟ੍ਰੈਫਿਕ ਵੀ ਸ਼ਹਿਰ ਦੀ ਇੱਕ ਵੱਡੀ ਤੇ ਗੰਭੀਰ ਸਮੱਸਿਆ ਹੈ। ਕੱਲ੍ਹ ਸ਼ਾਮ ਦੇ ਸਮੇਂ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਗੁਰਨਾਮ ਸਿੰਘ ਚਾਹਲ, ਸ਼ਹਿਰੀ ਪ੍ਰਧਾਨ ਸਰਦਾਰੀ ਲਾਲ ਤੇ ਕਾਂਗਰਸ ਨੇਤਾ ਹੀਰਾ ਲਾਹੌਰੀ ਆਪਣੇ ਸਾਥੀਆਂ ਦੇ ਨਾਲ ਇਸ ਮੌਕੇ ਤੇ ਪਹੁੰਚੇ, ਜਿੱਥੇ ਉਹਨਾਂ ਨੇ ਇਸ ਸਮੱਸਿਆ ਬਾਰੇ ਸ਼ਹਿਰ ਵਾਸੀਆਂ ਨੂੰ ਜਾਣੂ ਕਰਵਾਇਆ। ਉਹਨਾਂ ਨੇ ਸਰਕਾਰ ਤੋਂ, ਨਗਰ ਕੌਂਸਲ ਤੋਂ ਮੰਗ ਕੀਤੀ ਕਿ ਇਸ ਸਮੱਸਿਆ ਦਾ ਤੁਰੰਤ ਹੱਲ ਕੀਤਾ ਜਾਏ। ਅਸੀਂ ਜਦੋਂ ਇਸ ਸੰਬੰਧ ਵਿੱਚ ਨਗਰ ਕੌਂਸਲ ਧਾਰੀਵਾਲ ਦੇ ਸੈਂਟਰੀ ਇੰਸਪੈਕਟਰ ਸੰਜੀਵ ਸੋਨੀ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪਬਲਿਕ ਟਾਇਲਟ ਨੂੰ ਚੋਰਾਂ ਵੱਲੋਂ ਬਾਰ-ਬਾਰ ਨਿਸ਼ਾਨਾ ਬਣਾ ਕੇ ਲੱਗੀਆਂ ਹੋਈਆਂ ਟੂਟੀਆਂ ਤੱਕ ਚੋਰੀ ਕਰ ਲਈਆਂ ਜਾਂਦੀਆਂ ਹਨ ਅਤੇ ਟਾਈਲਾਂ ਵੀ ਟੁੱਟੀਆਂ ਹੋਈਆਂ ਹਨ, ਜਿਸ ਦੀ ਜਲਦੀ ਰਿਪੇਅਰ ਕਰਾ ਕੇ ਇਸ ਨੂੰ ਆਮ ਪਬਲਿਕ ਦੇ ਲਈ ਖੋਲ੍ਹ ਦਿੱਤਾ ਜਾਏਗਾ। ਗੱਲਬਾਤ ਦੌਰਾਨ ਪ੍ਰਧਾਨ ਗੁਰਨਾਮ ਸਿੰਘ ਜਫਰਵਾਲ ਨੇ ਟ੍ਰੈਫਿਕ ਦੀ ਸਮੱਸਿਆ ਦਾ ਵੀ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਪਿਛਲੀ ਸਰਕਾਰ ਵੇਲੇ ਜੋ ਬੱਸ ਸਟੈਂਡ ਧਾਰੀਵਾਲ ਦੇ ਵਿੱਚ ਯਾਤਰੀਆਂ ਦੀ ਸਹੂਲਤ ਲਈ ਸ਼ੈੱਡ ਬਣਾਏ ਗਏ ਸਨ, ਉਹਨਾਂ ਦੇ ਬਾਹਰ ਵੀ ਅੱਜ ਰੇਹੜੀਆਂ ਵਾਲਿਆਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ ਔਰ ਉਹ ਕੁਰਸੀਆਂ ਵੀ ਟੁੱਟ ਗਈਆਂ ਹਨ। ਪ੍ਰਧਾਨ ਗੁਰਨਾਮ ਸਿੰਘ ਚਾਹਲ ਨੇ ਮੌਜੂਦਾ ਸਰਕਾਰ ਅਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੋਂ ਸ਼ਹਿਰ ਧਾਰੀਵਾਲ ਦੀ ਪਬਲਿਕ ਟਾਇਲਟ ਤੇ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਉਚਿਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਬੱਸ ਸਟੈਂਡ ਧਾਰੀਵਾਲ ਤੋਂ ਸਾਡੀ ਇਹ ਖਾਸ ਰਿਪੋਰਟ।
ਮੈਂ ਗੁਰਨਾਮ ਸਿੰਘ, ਬਲਾਕ ਕਾਂਗਰਸ ਧਾਰੀਵਾਲ ਪ੍ਰਧਾਨ, ਅੱਜ ਕੁਝ ਲੋਕ ਸਮੱਸਿਆਵਾਂ ਦੇ ਕਰਕੇ ਆਪ ਜੀ ਦੇ ਮਾਧਿਅਮ ਰਾਹੀਂ ਸਰਕਾਰ ਦੇ ਕੰਨਾਂ ਤੱਕ ਕੁਝ ਗੱਲਾਂ ਪਹੁੰਚਾਉਣੀਆਂ ਚਾਹੁੰਦਾ ਸੀਗਾ, ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਸੀਗੇ ਕਿ ਮੇਰੇ ਬਿਲਕੁਲ ਪਿਛਲੇ ਪਾਸੇ ਪਬਲਿਕ ਟਾਇਲਟ ਬਣਿਆ ਸੀਗਾ ਔਰ ਜੋ ਕਿ ਪ੍ਰਤਾਪ ਸਿੰਘ ਬਾਜਵਾ ਦੇ ਐਮਪੀ ਲੈਂਡ ਫੰਡ ਵਿੱਚੋਂ ਬਣਿਆ ਸੀ। ਚਲੋ, ਉਹਨਾਂ ਨੇ ਆਪਣਾ ਕੰਮ ਕਰ ਦਿੱਤਾ, ਲੇਕਿਨ ਇਹਦੀ ਸਾਫ਼ ਸਫਾਈ ਔਰ ਇਹ ਇਹਦੀ ਵਰਤੋਂ ਵਾਸਤੇ, ਇਹ ਲੋਕਾਂ ਵਾਸਤੇ ਸਹੂਲਤਾਂ ਵਾ- ਲੋਕਾਂ ਦੀ ਸਹੂਲਤ ਵਾਸਤੇ ਬਣਿਆ ਸੀ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦਾ ਹਾਂ ਕਿ ਜੇ ਕੋਈ ਲੋਕਾਂ ਦੀ ਸਹੂਲਤ ਵਾਸਤੇ ਚੀਜ਼ ਬਣੀ ਆ ਤਾਂ ਉਹਨਾਂ ਨੂੰ ਲੋਕ ਲੋਕਾਂ ਦੇ ਅਰਪਣ ਕਰਨਾ ਚਾਹੀਦਾ ਸੀਗਾ, ਲੋਕ ਇਹ- ਇਹਦੀ ਕੋਈ ਅ, ਫਾਇਦਾ ਲੈਂਦੇ। ਔਰ ਤੁਸੀਂ ਦੇਖ ਸਕਦੇ ਹੋ ਮੇਰੇ ਬਿਲਕੁਲ ਪਿਛਲੇ ਪਾਸੇ ਉੱਥੇ ਤਾਲੇ ਵੱਜੇ ਹੋਏ ਨੇ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਆਓ ਮੈਂ ਤੁਹਾਨੂੰ ਦਿਖਾਉਣਾ ਕਿ ਇਹ ਲੋਕਾਂ ਦੀ ਸਹੂਲਤ ਵਾਸਤੇ ਬਣਿਆ ਸੀ, ਲੇਕਿਨ ਇੱਥੇ ਕਿਸੇ ਨੂੰ ਵੀ ਅ, ਜਿਹੜਾ ਆਉਣ ਦੀ ਕੋਈ ਇਜਾਜ਼ਤ ਨਹੀਂ ਹੈ। ਇਹ ਤਾਲਾ ਵੱਜਾ ਆ, ਇੱਥੇ ਨਾ ਤਾਂ ਕੋਈ ਆ ਸਕਦਾ, ਨਾ ਕੋਈ ਜਾ ਸਕਦਾ। ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਸੀ ਨਾ, ਉਹ ਹੈਗੀ ਸੀਗੀ ਲੋਕਲ ਜਿਹੜੀ ਇੱਥੇ ਮਿਊਨਿਸਪਲ ਕਮੇਟੀ ਆ। ਸੋ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਵੀ ਮੌਜੂਦਾ ਸਰਕਾਰ ਦੇ ਨੇ। ਮੌਜੂਦਾ ਸਰਕਾਰ ਦੇ ਵਿੱਚ ਜਿਹੜੇ ਵੀ ਸਾਡੇ ਰੂਲਿੰਗ ਪਾਰਟੀ ਦੇ ਇੱਥੋਂ ਮੌਜੂਦਾ ਉਹਨਾਂ ਦੇ ਇੰਚਾਰਜ ਨੇ, ਉਹਨਾਂ ਨੂੰ ਚਾਹੀਦਾ ਸੀਗਾ ਵੀ ਇਹ ਲੋਕ ਅਰਪਣ ਕਰ ਦਿੰਦੇ, ਲੋਕ ਇਹਦਾ ਫਾਇਦਾ ਲੈਣ। ਤੇ ਜਿੱਥੇ ਅਸੀਂ ਖੜ੍ਹੇ ਹਾਂ, ਮੈਂ ਤੁਹਾਡੇ ਨਾਲ ਗੱਲ ਕਰਨ ਵਿੱਚ ਮੇਰੇ ਵਾਸਤੇ ਮੁਸ਼ਕਲ ਆ ਰਹੀ ਆ ਵੀ ਇੱਥੇ ਇੰਨੀ ਗੰਦਗੀ ਆ ਔਰ ਇਹਦੇ ਆਲੇ ਦੁਆਲੇ ਜੋ ਵੀ ਸਾਡੇ ਭਰਾਵਾਂ ਨੇ ਰੇਹੜੀਆਂ ਲਾਤੀਆਂ, ਕਿਉਂਕਿ ਜਦੋਂ ਜਗ੍ਹਾ ਬੰਦ ਸੀ ਉਹਨਾਂ ਰੇਹੜੀਆਂ ਲਗਾਤੀਆਂ ਇੱਥੇ। ਜੇ ਖੁੱਲ੍ਹਾ ਹੁੰਦਾ ਤਾਂ ਲੋਕਾਂ ਦੇ ਕੰਮ ਆਉਣਾ ਸੀਗਾ। ਸੋ ਆਓ, ਮੇਰੇ ਬਿਲਕੁਲ ਪਿਛਲੇ ਪਾਸੇ ਬੱਸ ਸਟੈਂਡ ਬਣਿਆ ਸੀ। ਤੁਸੀਂ, ਮੈਂ ਚਾਹਾਂਗਾ ਕਿ ਤੁਸੀਂ ਦਿਖਾਓ ਇੱਕ ਵਾਰੀ। ਉਹ ਬੱਸ ਸਟੈਂਡ ਦੇ ਵਿੱਚ ਕੁਰਸੀਆਂ ਲੱਗੀਆਂ ਸੀ ਔਰ ਉਹ ਸਰਕਾਰ ਨੇ ਆਪਣੇ ਲੋਕਾਂ ਦੀ ਸਹੂਲਤ ਵਾਸਤੇ, ਸਰਦੀ ਦੇ ਵਿੱਚ ਖੜ੍ਹਨ ਵਾਸਤੇ, ਗਰਮੀ ਦੇ ਵਿੱਚ, ਬਰਸਾਤ ਵਿੱਚ ਖੜ੍ਹਨ ਵਾਸਤੇ ਇੱਕ ਸ਼ੈੱਡ ਬਣਾਇਆ ਸੀਗਾ। ਔਰ ਮੈਂ ਚਾਹਾਂਗਾ ਕਿ ਤੁਸੀਂ ਉਹ ਜ਼ਰੂਰ ਇਹ ਦਿਖਾਓ ਕਿ ਉਹ ਸ਼ੈੱਡ ਦਾ ਵੀ ਇਸ ਵੇਲੇ ਕੀ ਹਾਲ ਹੈ। ਕੁਰਸੀਆਂ ਟੁੱਟ ਚੁੱਕੀਆਂ ਨੇ, ਉਹਦੀ ਕੋਈ ਵੀ ਮੁਰੰਮਤ ਨਹੀਂ ਹੈ, ਉਹਦੀ ਕੋਈ ਦੇਖਭਾਲ ਨਹੀਂ ਹੈ। ਇਸੇ ਤਰ੍ਹਾਂ ਹੀ ਮੇਰੇ ਬਿਲਕੁਲ ਸੱਜੇ ਪਾਸੇ ਵੀ ਇੱਕ ਬਣਿਆ ਵਾ, ਉੱਥੇ ਵੀ ਜਿਹੜਾ ਕਬਜ਼ੇ ਹੋਏ ਪਏ ਨੇ, ਉੱਥੇ ਨਾ ਕੋਈ ਬੈਠ ਸਕਦਾ, ਨਾ ਕੋਈ ਖਲੋ ਸਕਦਾ। ਸੋ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਇਹਦੇ ਵੱਲ ਧਿਆਨ ਦੇਵੇ ਔਰ ਲੋਕਾਂ ਦੀ ਸਹੂਲਤ ਵਾਸਤੇ ਜੋ ਚੀਜ਼ਾਂ ਬਣੀਆਂ ਨੇ ਉਹ ਲੋਕਾਂ ਨੂੰ ਅਰਪਣ ਕੀਤੀਆਂ ਜਾਣ। Thank you.
ਸਰਦਾਰੀ ਲਾਲ, ਸ਼ਹਿਰੀ ਪ੍ਰਧਾਨ, ਬਲਾਕ ਕਾਂਗਰਸ ਕਮੇਟੀ ਧਾਰੀਵਾਲ। ਅਸੀਂ ਅੱਜ ਸਾਰੇ ਇਸ ਕਰਕੇ ਇੱਥੇ ਇਕੱਠੇ ਹੋਏ ਹਾਂ ਕਿ ਜਦੋਂ ਸਾਡੀ ਪਿਛਲੀ ਸਰਕਾਰ ਸੀਗੀ ਕਾਂਗਰਸ ਦੀ, ਇਹਨਾਂ ਨੇ ਆਪਣੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਬੜੇ ਆਪਣੇ ਯਤਨਾਂ ਸਦਕਾ ਪੈਸੇ ਲਿਆ ਕੇ ਤੇ ਆ ਬਾਥਰੂਮ ਜਿਹੜੇ ਸੀ ਨਗਰ ਕੌਂਸਲ ਦੀ ਹੱਦ 'ਚ ਚਾਲੂ ਕਰਵਾਏ ਸੀਗੇ ਤੇ ਉਹ ਲੋਕਾਂ ਨੂੰ ਬੜੀ ਸਹੂਲਤ ਸੀ। ਸਾਰੇ ਲੋਕ ਇੱਥੇ ਆਪਣੇ ਜੋ ਜਦੋਂ ਇੱਥੇ ਕੋਈ ਕੋਈ ਸਵਾਰੀ ਬੱਸ ਸਟੈਂਡ 'ਤੇ ਉਤਰਨਾ ਜਾਂ ਕਿਤੇ ਕਰਨਾ ਤੇ ਇੱਥੇ ਬਾਥਰੂਮ ਵਗੈਰਾ ਜਾਂਦੇ ਸੀਗੇ। ਤੇ ਆਮ ਆਦਮੀ ਪਾਰਟੀ ਵਾਲੇ ਉਦੋਂ ਇਹ ਬਹੁਤ ਰੌਲਾ ਪਾਉਂਦੇ ਸੀ ਕਿ ਇੱਥੇ ਕੋਈ ਸਫਾਈ ਨਹੀਂ ਹੈ। ਤੇ ਹੁਣ ਸਫਾਈ ਦੀ ਤੇ ਗੱਲ ਛੱਡੋ, ਇਹਨਾਂ ਨੇ ਬਾਥਰੂਮਾਂ ਨੂੰ ਬਿਲਕੁਲ ਤਾਲੇ ਲਾਤੇ ਹੋਏ ਆ, ਤਾਲੇ ਬਿਲਕੁਲ ਬੰਦ ਆ, ਲੋਕਾਂ ਨੂੰ ਇੱਥੋਂ ਬਹੁਤ ਤੰਗੀ ਆਉਂਦੀ ਆ। ਦੂਜੇ ਬੱਸ ਸਟੈਂਡ ਦੇ ਵਿੱਚ ਜਿਹੜੇ ਆ, ਧਾਰੀਵਾਲ ਦਾ ਕੋਈ ਵੱਡਾ ਬੱਸ ਸਟੈਂਡ ਤੇ ਮੇਨ ਹੈ ਨਹੀਂ ਸੀ, ਤੇ ਬਾਜਵਾ ਸਾਹਿਬ ਉਹਨਾਂ ਨੇ ਆਪਣੇ ਮਤਲਬ ਯਤਨਾਂ ਸਦਕਾ ਇੱਥੇ ਦੋ ਸ਼ੈੱਡਾਂ ਪਾ ਕੇ ਦਿੱਤੀਆਂ ਸੀਗੀਆਂ ਕਿ ਕਿਸੇ ਧੁੱਪ 'ਚ ਜਾਂ ਬਰਸਾਤ 'ਚ ਜਿਹੜੀ ਆਮ ਪਬਲਿਕ ਆ ਬੱਸ 'ਤੇ ਚੜ੍ਹਨ ਵਾਸਤੇ ਉੱਥੇ ਖੜ੍ਹੀ ਹੋ ਜਾਏਗੀ। ਤੇ ਅੱਜ ਦੇ ਹਾਲਾਤ ਵੇਖ ਲਓ ਨਗਰ ਕੌਂਸਲ ਦੇ ਕਿ ਇਹਨਾਂ ਨੇ ਉਹ ਜਿਹੜੀਆਂ ਵੇਖੋ ਸਾਰੀਆਂ ਉਹਨਾਂ ਨੇ ਕਿਰਾਏ 'ਤੇ, ਮਤਲਬ ਜਿੱਦਾਂ ਕਿਸੇ ਨੂੰ ਕਿਰਾਏ 'ਤੇ ਦਿੱਤੀਆਂ, ਸਭ ਨਜਾਇਜ਼ ਕਬਜ਼ੇ ਹੋਏ ਆ। ਟ੍ਰੈਫਿਕ ਦੀ ਐਡੀ ਵੱਡੀ ਸਮੱਸਿਆ, ਮੈਂ ਰਣੀਆਂ ਤੋਂ ਚੱਲ ਕੇ ਆਇਆ, ਮੈਨੂੰ ਇੱਥੋਂ ਬੱਸ ਸਟੈਂਡ 'ਤੇ ਆਉਣ ਲੱਗਿਆ ਗੱਡੀ 'ਚ ਘੱਟੋ ਘੱਟ ਪੰਦਰਾਂ ਵੀਹ ਮਿੰਟ ਲੱਗੇ ਹੋਣੇ ਆ। ਮੇਰੇ ਨਾਲ ਪਰਮਵੀਰ ਆ, ਨਾਲ ਮੇਰੇ ਬੈਠਾ ਸੀਗਾ। ਜਿੰਨੀਆਂ ਰੇਹੜੀਆਂ ਲੱਗੀਆਂ ਕੋਈ ਸੜਕ 'ਤੇ ਬਿਲਕੁਲ ਉੱਤੇ ਲੱਗੀਆਂ। ਤੁਸੀਂ ਰੇਹੜੀ ਵਾਲੇ ਪਾਸੇ ਵੀ ਕੈਮਰਾ ਮਾਰ ਕੇ ਵੇਖ ਲਓ, ਬਿਲਕੁਲ ਸੜਕ ਦੇ ਉੱਤੇ ਆ। ਜੇ ਕੋਈ ਕਿਸੇ ਨੇ ਫਰੂਟ ਲੈਣਾ ਤੇ ਉਹਨੇ ਗੱਡੀ ਕਿੱਥੇ ਖਿਲਾਰਨੀ ਆ? ਕੋਈ ਥਾਂ ਨਹੀਂ ਹੈਗਾ।
ਮੈਂ ਅਸੀਂ ਸਾਡੇ ਇਕੱਠੇ ਕਰਨ ਦਾ ਮਤਲਬ ਜੇ ਸੀ ਆ ਕਿ ਸਰਕਾਰ ਨੂੰ ਇਹਦੇ ਵੱਲ ਖਾਸ ਧਿਆਨ ਦੇਣਾ ਚਾਹੀਦਾ। ਰੇਹੜੀਆਂ ਵਾਲਿਆਂ ਵਾਸਤੇ ਕੋਈ ਸਪੈਸ਼ਲ ਜਗ੍ਹਾ ਬਣਾਉਣੀ ਚਾਹੀਦੀ ਆ। ਇਹ ਗਰੀਬ ਲੋਕ ਨੇ, ਇਹਨਾਂ ਨੇ ਆਪਣੀ ਰੋਜੀ ਰੋਟੀ ਕਮਾਉਣੀ ਆ। ਇਹਨਾਂ ਵਾਸਤੇ ਕੋਈ ਵੱਖਰੀ ਮਤਲਬ ਪਬਲਿਕ ਸ਼ੈੱਡ ਬਣਾ ਕੇ ਦੇਣ ਕਿ ਇੱਥੇ ਬਹਿ ਕੇ ਆਪਣੀਆਂ ਰੇਹੜੀਆਂ ਫੜੀਆਂ ਲਾਉਣ, ਸਾਰੇ ਲੋਕੀ ਆਰਾਮ ਨਾਲ ਉੱਥੇ ਜਾਣ, ਪਾਰਕਿੰਗ ਦੀ ਸੁਵਿਧਾ ਹੋਵੇ। ਅਤੇ ਇਹ ਜਿਹੜੇ ਇੰਨੇ ਹਾਲਾਤ ਮਾੜੇ ਹੋਏ ਪਏ ਨੇ, ਅਤੇ ਉਹਦੇ ਵਾਸਤੇ ਅਸੀਂ ਸਾਰੇ ਇੱਥੇ ਅੱਜ ਇਕੱਠੇ ਹੋਏ ਸੀਗੇ। ਅਤੇ ਮੈਂ ਅੱਜ ਲਿਆਉਣਾ ਚਾਹੁੰਦਾ ਵਾਂ ਕਿ ਇਹਨਾਂ ਵੱਲ ਖਾਸ ਧਿਆਨ ਦਿਓ ਅਤੇ ਨਜਾਇਜ਼ ਕਬਜ਼ੇ ਹਟਾਓ ਤਾਂ ਜੋ ਲੋਕਾਂ ਨੂੰ ਸਹੂਲਤ ਮਿਲ ਸਕੇ। ਧੰਨਵਾਦ।
ਮੈਂ ਹੀਰਾ ਲਾਹੌਰੀਆ, ਪ੍ਰਧਾਨ ਸੋਸ਼ਲ ਮੀਡੀਆ ਇੰਚਾਰਜ ਧਾਰੀਵਾਲ। ਅੱਜ ਅਸੀਂ ਸਮੂਹ ਜਿਹੜੀ ਬਾਲ ਬਲਾਕ ਕਾਂਗਰਸ ਕਮੇਟੀ ਅਸੀਂ ਇਕੱਠੇ ਹੋਏ ਹਾਂ। ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਇਹ ਆ ਕਿ ਜੋ ਧਾਰੀਵਾਲ ਦੇ ਵਿੱਚ ਸਮੱਸਿਆਵਾਂ ਵਾ, ਉਹਦੇ ਵਿੱਚ ਤੁਹਾਨੂੰ ਜਾਣੂ ਕਰਾਉਣ ਵਾਸਤੇ। ਦੇਖੋ, ਅਸੀਂ ਜਦੋਂ ਵੀ ਆਪਣੇ ਜਾਂ ਬੱਚਿਆਂ ਨੂੰ ਸਕੂਲੋਂ ਲਿਆਈਦਾ ਵਾ ਜਾਂ ਸਵੇਰੇ ਸਕੂਲ ਛੱਡਣ ਜਾਈਦਾ ਵਾ, ਟ੍ਰੈਫਿਕ ਦੀ ਇੰਨੀ ਕੁ ਸਮੱਸਿਆ ਹੁੰਦੀ ਆ ਕਿ ਤੁਸੀਂ ਪੁੱਛੋ ਹੀ ਕੱਖ ਨਾ। ਅਸੀਂ ਬਸ ਚਾਰੋਂ ਤਰਫ ਵੇਖਣੇ, ਪਤਾ ਨਹੀਂ ਕਿਹੜੇ ਵੇਲੇ ਗੱਡੀ ਆਣ ਕੇ ਸਾ- ਕਿਸੇ ਦੇ ਵਿੱਚ ਵੱਜ ਜਾਣੀ ਆ। ਅਸੀਂ ਨਗਰ ਕੌਂਸਲ ਧਾਰੀਵਾਲ ਮਾਨਯੋਗ ਪ੍ਰਧਾਨ ਸਾਹਿਬ ਨੂੰ ਤੇ ਅਸੀਂ ਈਓ ਸਾਹਿਬ ਨੂੰ ਅਸੀਂ ਬੇਨਤੀ ਕਰਨੇ ਆ ਕਿ ਜੋ ਧਾਰੀਵਾਲ ਦੇ ਵਿੱਚ ਨਜਾਇਜ਼ ਕਬਜ਼ੇ ਆ, ਜੋ ਬਿਲਕੁਲ ਹੀ ਰੇਹੜੀ ਫੜੀ ਵਾਲੇ ਬਿਲਕੁਲ ਸੜਕ ਦੇ ਉੱਤੇ ਆਏ ਦੇ ਆ, ਕਿਰਪਾ ਕਰਕੇ ਉਹਨਾਂ ਵੱਲ ਧਿਆਨ ਦਿੱਤਾ ਜਾਏ। ਉਹਨਾਂ ਨੂੰ ਜਿੰਨੀ ਵੀ ਜਿਹੜੀ ਮਗਰ ਜਗ੍ਹਾ ਜਗ੍ਹਾ ਬਣਦੀ ਹੈ ਉੱਥੇ ਦਿੱਤੀ ਜਾਏ ਕਿ ਜਿਹੜੇ ਨਜਾਇਜ਼ ਕਬਜ਼ੇ ਆ ਉਹ ਹਟਾਏ ਜਾਣ, ਕਿ ਜਿਹੜੇ ਹੈਗੇ ਆਪਣੇ ਸ਼ਹਿਰ ਦੇ ਵਾਸੀ ਉਹ ਵਧੀਆ ਤਰੀਕੇ ਨਾਲ ਆਪਣੀ ਆਵਾਜਾਈ ਨੂੰ ਧਿਆਨ ਮੇਨਟੇਨ ਰੱਖਣ। ਔਰ ਦੂਸਰੀ ਗੱਲ ਇਹ ਹੈ ਕਿ ਸ਼ਹਿਰ ਦੇ ਵਿੱਚ ਜੋ ਕਿ ਲਾਈਟਾਂ ਦਾ ਲਾਈਟਾਂ ਕਾਂਗਰਸ ਟਾਈਮ ਅਸੀਂ ਲਾਈਟਾਂ ਲਗਾਈਆਂ ਗਈਆਂ ਸੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ, ਘੱਟੋ ਘੱਟ ਡੇਢ ਦੋ ਸੌ ਲਾਈਟ ਲਾਈ ਗਈ ਸੀ। ਅੱਜ ਵੇਖੋ ਤੁਸੀਂ ਸਾਈਡ ਸ਼ਹਿਰ ਦੇ ਵਿੱਚ ਲਾਈਟਾਂ ਹੀ ਬੁੱਝੀਆਂ ਪਈ ਦੀਆਂ, ਕੋਈ ਲਾਈਟ ਦਾ ਸਿਸਟਮ ਨਹੀਂ ਆ। ਇਸ ਕਰਕੇ ਅਸੀਂ ਐ ਆਪਣੇ ਨਗਰ ਕੌਂਸਲ ਅੱਗੇ ਬੇਨਤੀ ਕਰਨੇ ਆ ਕਿ ਜੋ ਵੀ ਇਹ ਸ਼ਹਿਰ ਦੀਆਂ ਸਮੱਸਿਆ ਵੱਲ ਧਿਆਨ ਦਿੱਤਾ ਜਾਏ। ਮਾਨਯੋਗ ਨੇਤਾ ਜੀ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਵੱਲੋਂ ਨਗਰ ਕੌਂਸਲ ਧਾਰੀਵਾਲ ਨੂੰ ਇੱਥੇ ਗ੍ਰਾਂਟ ਬਾਥਰੂਮ ਬਣਾਉਣ ਵਾਸਤੇ ਗ੍ਰਾਂਟ ਦਿੱਤੀ ਗਈ ਸੀ ਔਰ ਅੱਜ ਤੁਸੀਂ ਦੇਖੋ ਉਹ ਬਾਥਰੂਮ ਦੇ ਵਿੱਚ ਬਿਲਕੁਲ ਤਾਲਾ ਲੱਗਾ ਦਾ ਵਾ, ਕੋਈ ਉੱਥੇ ਸਫਾਈ ਦਾ ਪ੍ਰਬੰਧ ਨਹੀਂ। ਇਹਨੂੰ ਕੋਈ ਗੱਲ ਨਾ ਕੋਈ ਬਾਤ, ਤਾਲਾ ਲਾ ਕੇ ਲੋਕਾਂ ਨੇ ਰੇਹੜੀਆਂ ਦੇ ਅੱਗੇ ਨਜਾਇਜ਼ ਕਬਜ਼ੇ ਕਰ ਲਏ ਦੇ ਆ। ਲੰਘਣ ਵਾਸਤੇ ਜਗ੍ਹਾ ਵੀ ਹੈ ਨਹੀਂ ਉੱਥੇ, ਤੁਸੀਂ ਦੇਖ ਸਕਦੇ। ਅਸੀਂ ਇਹ ਕਹਿੰਦੇ ਆ ਨਗਰ ਕੌਂਸਲ ਧਾਰੀਵਾਲ ਨੂੰ ਇਹਨਾਂ ਦੀ ਗੱਲਾਂ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ।
ਮੈਂ ਸੰਜੀਵ ਸੋਨੀ, ਸੈਨਟਰੀ ਇੰਸਪੈਕਟਰ, ਨਗਰ ਕੌਂਸਲ ਧਾਰੀਵਾਲ। ਇਹ ਜਿਹੜਾ ਬੱਸ ਸਟੈਂਡ 'ਚ ਪਬਲਿਕ ਬਾਥਰੂਮ ਦਾ ਇਸ਼ੂ ਮੇਰੇ ਧਿਆਨ ਵਿੱਚ ਆਇਆ ਵਾ। ਇਹ ਜਿਹੜਾ ਬੱਸ ਸਟੈਂਡ ਦੇ ਵਿੱਚ ਪਬਲਿਕ ਬਾਥਰੂਮ ਆ, ਇਹਦਾ ਅੰਦਰ ਦੀ ਰਿਪੇਅਰ, ਜਿਹੜੀ ਟਾਈਲਾਂ ਟੁੱਟ ਗਈਆਂ ਸੀ, ਉਹਦਾ ਕੰਮ ਚੱਲਦਾ ਪਿਆ ਵਾ। ਉਸ ਕਰਕੇ ਬਾਥਰੂਮ ਬੰਦ ਕੀਤਾ ਗਿਆ ਥੋੜ੍ਹੇ ਦਿਨਾਂ ਲਈ। ਔਰ ਰਾਤ ਨੂੰ ਇੱਥੇ ਕਾਫੀ ਦਿਨਾਂ ਤੋਂ ਜਿਹੜੀਆਂ ਅੰਦਰ ਟੂਟੀਆਂ ਵਗੈਰਾ ਜਾਂ ਹੋਰ ਵੀ ਸਮਾਨ ਸੀ, ਸ਼ੀਸ਼ੇ ਵਗੈਰਾ, ਵਾਸ਼ ਸਟੇਸ਼ਨ, ਉਹ ਚੋਰਾਂ ਵੱਲੋਂ ਚੋਰੀ ਕੀਤਾ ਗਿਆ ਸੀ। ਸਿਰਫ ਰਾਤੀ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਲੋਕ ਲਗਾਇਆ ਜਾਂਦਾ। ਪੰਜ ਵਜੇ ਸਵੇਰੇ ਸਾਡਾ ਸਫਾਈ ਕਰਮਚਾਰੀ ਆ ਕੇ ਇਹਨੂੰ ਖੋਲ੍ਹ ਦਿੰਦਾ ਤੇ ਨਾਲ ਸਫਾਈ ਕਰ ਦਿੰਦਾ ਵਾ। ਇਹਦਾ ਜਿਹੜਾ ਵਾ ਕੋਈ ਵੀ, ਇਸ ਕਰਕੇ ਇਹਨੂੰ ਦੋ ਚਾਰ ਦਿਨ ਲਈ ਬੰਦ ਕੀਤਾ ਸੀ, ਜਲਦੀ ਖੋਲ੍ਹ ਦਿੱਤਾ ਜਾਵੇਗਾ।